ਸੰਤ ਬਾਬਾ ਜਰਨੈਲ ਸਿੰਘ ਜੀ ਦਾ ਦੁਨੀਆ ਵਿੱਚ ਕਿਉਂ ਜ਼ਿਕਰ ਹੁੰਦਾ? ਹਰ ਸਿੱਖ ਦੇ ਹਿਰਦੇ ਵਿੱਚ ਉਹਨਾਂ ਦੀ ਤਸਵੀਰ ਕਿਉਂ ਵਸੀ ਹੋਈ ਹੈ? ਉਹਨਾਂ ਨੇ ਧਰਮ ਦੀਆਂ ਜੜ੍ਹਾਂ ਨੂੰ ਲਾਉਣ ਵਾਸਤੇ ਧਰਮ ਦੇ ਉੱਤੋਂ ਦੀ ਆਪਣਾ ਪਵਿੱਤਰ ਖੂਨ ਡੋਲ੍ਹ ਕੇ ਕੁਰਬਾਨੀ ਦੇ ਦਿੱਤੀ ਕਿ ਮਹਾਰਾਜ ਦੇ ਗੁਰਸਿੱਖੀ ਧਰਮ ਨੂੰ ਕਦੇ ਆਂਚ ਨਾ ਆਏ, ਮੇਰਾ ਸਰੀਰ ਜਾਂਦਾ ਤਾਂ ਚਲਿਆ ਜਾਏ। ਸੋ ਖਾਲਸਾ ਜੀ, ਧਰਮ ਨੂੰ ਮਜ਼ਬੂਤ ਰੱਖਣ ਵਾਸਤੇ ਅੱਜ ਸਾਡੀਆਂ ਸੰਸਥਾਵਾਂ ਨੂੰ ਬਚਾਉਣ ਦੀ ਲੋੜ ਹੈ। ਅੱਜ sri akal takht sahib ਜੀ ਨੂੰ ਨੀਵਾਂ ਦਿਖਾਇਆ ਜਾ ਰਿਹਾ। ਅਕਾਲ ਤਖ਼ਤ ਸਾਹਿਬ ਜੀ ਦੇ ਖਿਲਾਫ ਸਿੱਖੀ ਰੂਪ ਵਿੱਚ ਬਹਿਰੂਪੀਏ ਲੋਕ ਬੜਾ ਘਿਨਾਉਣਾ ਪ੍ਰਚਾਰ ਕਰ ਰਹੇ ਹੈ, ਜਿਹੜੇ ਸਾਨੂੰ ਅਕਾਲ ਤਖ਼ਤ ਸਾਹਿਬ ਨਾਲੋਂ ਤੋੜ ਰਹੇ ਹੈ। ਸਾਡੀ ਸਿੱਖਾਂ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਸੈਂਟਰ ਸਰਕਾਰ ਦੀਆਂ ਜ਼ਾਲਮ ਏਜੰਸੀਆਂ ਆਏ ਦਿਨ ਇਹ ਚਾਲ ਚੱਲ ਰਹੀਆਂ ਕਿ ਸਾਡੀ ਸ਼੍ਰੋਮਣੀ ਕਮੇਟੀ ਨੂੰ ਖੇਰੂ ਖੇਰੂ ਕਰ ਦਿੱਤਾ ਜਾਏ, ਸ਼੍ਰੋਮਣੀ ਕਮੇਟੀ ਨੂੰ ਤੋੜ ਜਾਏ, ਤੋੜ ਦਿੱਤਾ ਜਾਏ। ਖਾਲਸਾ ਜੀ, ਸ਼੍ਰੋਮਣੀ ਕਮੇਟੀ ਤੁਹਾਡੇ ਬਜ਼ੁਰਗਾਂ ਨੇ ਪਵਿੱਤਰ ਖੂਨ ਡੋਲ੍ਹ ਕੇ ਬਣਾਈ ਹੈ। ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਕਾਲ ਕੋਠੜੀਆਂ ਦੇ ਵਿੱਚ ਗਏ। ਜੇ ਅੱਜ ਇਹ ਸੰਸਥਾ ਆਪਾਂ ਆਪਣੇ ਸਮੇਂ ਵਿੱਚ ਨਾ ਬਚਾ ਸਕੇ, ਆਉਣ ਵਾਲੇ ਜੋ ਨੌਜਵਾਨ ਕਹਿ ਲਓ, ਆਉਣ ਵਾਲੀਆਂ ਜੋ ਪੀੜ੍ਹੀਆਂ ਹਨ, ਉਹ ਸਾਡੇ ਤੋਂ ਜਵਾਬ ਮੰਗਣਗੀਆਂ। ਸਾਡਾ ਇਤਿਹਾਸ ਲਿਖਿਆ ਜਾਏਗਾ ਕਿ ਅਸੀਂ ਆਪਣੀ ਸੰਸਥਾ ਨਹੀਂ ਬਚਾ ਸਕੇ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ। ਇਸ ਕਰਕੇ ਮੈਂ ਲੰਮੀਆਂ ਗੱਲਾਂ ਨਹੀਂ ਕਰਨੀਆਂ ਕਿ ਸ਼੍ਰੋਮਣੀ ਕਮੇਟੀ ਨੂੰ, ਪੰਥ ਦੀਆਂ ਇਹਨਾਂ ਸੰਸਥਾਵਾਂ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਬਚਾਉਣਾ ਵੱਡੀ ਜ਼ਰੂਰਤ ਹੈ। ਤੁਸੀਂ ਸੁਣਿਆ ਮੇਰੇ ਤੋਂ ਪਹਿਲਾਂ ਕਿ ਰਾਜ ਪ੍ਰਬੰਧ ਵਾਲਿਆਂ ਨੂੰ ਅੱਜ ਗੁਰੂ ਦੀਆਂ ਸ਼ਤਾਬਦੀਆਂ ਵੀ ਭੁੱਲ ਗਈਆਂ। ਸੋ ਇਸ ਕਰਕੇ ਭਾਈ, ਤੀਸਰਾ ਹੈ ਸਮਾਜਿਕ ਪੱਖ। ਸਮਾਜਿਕ ਪੱਖ ਦੇ ਵਿੱਚ ਅਖਲਾਕੀ ਗੁਣ ਵੀ ਆਉਂਦੇ ਹੈ, ਵਿੱਦਿਅਕ ਪੱਖ ਵੀ ਆਉਂਦਾ, ਕੌਮ ਦੇ ਹੋਰ ਵੀ ਪੱਖ ਸਾਰੇ ਆਉਂਦੇ ਹੈ। ਅਸੀਂ ਆਪਣੀ ਕੌਮ ਦੇ ਵਿੱਦਿਅਕ ਪੱਖ ਨੂੰ ਕਿੰਨਾ ਕੁ ਉੱਚਾ ਲੈ ਕੇ ਜਾਣਾ, ਇਹ ਸਾਡੀ ਵੱਡੀ ਜ਼ਿੰਮੇਵਾਰੀ ਹੈ। ਵਿੱਦਿਆ ਤਬ ਲਗ ਪੜੋ ਜਬ ਲਗ ਘਟ ਮੈਂ ਪ੍ਰਾਨ, ਜਹ ਧਨੀ ਪਹੁੰਚੇ ਨਹੀਂ ਤਹ ਪਹੁੰਚੇ ਵਿਦਵਾਨ। ਕਹਿੰਦੇ ਵਿੱਦਿਆ ਪੜ੍ਹਦਾ ਰਹਿ ਬੰਦਿਆ, ਜਿੰਨਾ ਚਿਰ ਤੇਰੇ ਸਰੀਰ ਵਿੱਚ ਸਾਹ ਚੱਲਦੇ ਐ। ਵਿੱਦਿਆ ਪੜ੍ਹਨ ਵਾਲਾ ਮਨੁੱਖ ਇੱਕ ਦਿਨ ਉਸ ਮੰਜ਼ਿਲ ਤੇ ਚਲਿਆ ਜਾਂਦਾ ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਧਨੀ ਮਨੁੱਖ ਵੀ ਨਹੀਂ ਪਹੁੰਚ ਸਕਦਾ। ਆਪਣੀ ਕੌਮ ਨੂੰ ਮਜ਼ਬੂਤ ਤੇ ਨਰੋਆ ਦੁਨੀਆ ਦੇ ਹਾਣ ਦਾ ਬਣਾਉਣ ਲਈ ਅੱਜ ਸਾਨੂੰ ਆਪਣੇ ਬੱਚਿਆਂ ਨੂੰ ਵਿੱਦਿਅਕ ਪੱਖ ਦੇ ਵਿੱਚ ਬਹੁਤ ਉੱਚ ਕੋਟੀ ਦੇ ਪਹਿਲ ਕਦਮੀ ਕਰਕੇ ਫੈਸਲੇ ਲੈਣੇ ਪੈਣਗੇ ਕਿ ਅਸੀਂ ਆਪਣੀ ਕੌਮ ਨੂੰ ਵਿੱਦਿਅਕ ਪੱਖ ਤੋਂ ਵੀ ਨਰੋਆ ਔਰ ਤਕੜਾ ਕਰੀਏ, ਔਰ ਧਾਰਮਿਕ ਵਿੱਦਿਆ ਦੇ ਪੱਖ ਤੋਂ ਆਪਣੀ ਕੌਮ ਨੂੰ ਨਿਰੋਗ ਨਰੋਆ ਕਰਨ ਦਾ ਮਤਲਬ ਜੀਵਨ ਜਾਚ। ਦੁਨੀਆ ਦੀ ਵਿੱਦਿਆ ਪੜ੍ਹ ਕੇ ਜੀਵਨ ਜਾਚ ਨਹੀਂ ਆਏਗੀ।
ਧਾਰਮਿਕ ਵਿੱਦਿਆ ਪੜ੍ਹ ਕੇ ਜੀਵਨ ਜਾਚ ਪ੍ਰਾਪਤ ਹੁੰਦੀ ਹੈ। ਇਸ ਕਰਕੇ ਧਾਰਮਿਕ ਔਰ ਦੁਨਿਆਵੀ ਵਿੱਦਿਆ ਦੋਨਾਂ ਦਾ ਸੁਮੇਲ। ਔਰ ਆਰਥਿਕ ਪੱਖ ਤੋਂ ਅੱਜ ਅਸੀਂ ਕਿੰਨੇ ਕਰਜ਼ਈ ਹੋ ਚੁੱਕੇ ਹਾਂ। ਕੋਈ ਪੰਜਾਬ ਦਾ ਐਸਾ ਕਿਸਾਨ, ਮਜ਼ਦੂਰ, ਦਿਹਾੜੀਦਾਰ ਨਹੀਂ ਜਿਹਦੇ ਸਿਰ ਤੇ ਕਰਜ਼ਾ ਨਹੀਂ ਹੈ। ਸੋ ਮੇਰੀ ਬੇਨਤੀ ਹੈ ਕਿ ਕੌਮ ਦਾ ਆਰਥਿਕ ਪੱਖ ਉੱਚਾ ਚੁੱਕਣ ਵਾਸਤੇ ਮੈਂ ਵਿਦੇਸ਼ਾਂ ਵਿੱਚ ਬੇਨਤੀਆਂ ਕੀਤੀਆਂ, ਫਿਰ ਅੱਜ ਅਪੀਲ ਕਰਦਾ ਕਿ ਕੌਮ ਦੇ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਅਮੀਰ ਸਿੱਖ ਬੈਠੇ ਆ, ਉਹ ਪੰਜਾਬ ਵਿੱਚ ਆ ਕੇ ਇੱਥੇ ਕਾਰੋਬਾਰ ਸ਼ੁਰੂ ਕਰਨ, ਤਾਂ ਕਿ ਸਾਡੇ ਨੌਜਵਾਨਾਂ ਨੂੰ, ਸਾਡੇ ਪਰਿਵਾਰਾਂ ਨੂੰ ਵਿਦੇਸ਼ਾਂ ਵੱਲ ਨਾ ਝਾਕਣਾ ਪਵੇ, ਉਹ ਇੱਥੇ ਕਾਰੋਬਾਰ ਕਰਕੇ ਆਰਥਿਕ ਪੱਖ ਤੋਂ ਤਕੜੇ ਹੋਣ।